ਕਾਂਗਰਸ ਐਮਐਲਏ Sukhpal Singh Khaira ਵੱਲੋਂ ਭਗਵੰਤ ਦੇ OSD Rajbir ਘੁੰਮਣ ਵੱਲੋਂ ਆਏ Legal Notice ਦਾ ਜਵਾਬ ਦਿੱਤਾ ਹੈ। ਜੀ ਹਾਂ, ਅੱਜ ਭਗਵੰਤ ਮਾਨ ਦੇ OSD Rajbir ਘੁੰਮਣ ਵੱਲੋਂ ਸੁਖਪਾਲ ਸਿੰਘ ਖਹਿਰਾ ਨੂੰ ਮਾਨਹਾਨੀ ਦਾ Legal Notice ਭੇਜਿਆ ਗਿਆ, ਤਾਂ ਉਸ ਨੂੰ ਲੈ ਹੀ ਹੁਣ ਸੁਖਪਾਲ ਸਿੰਘ ਖਹਿਰਾ ਨੇ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ OSD Rajbir ਘੁੰਮਣ ਨੂੰ ਜਵਾਬ ਦਿੱਤਾ ਹੈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਰਾਜਬੀਰ ਘੁੰਮਣ ਦੀ ਦੋ ਵੀਡੀਓ ਸਾਂਝੀਆਂ ਕੀਤੀਆਂ ਤੇ ਲਿਖਿਆ, ਮੈਨੂੰ ਕੇਜੀ ਮੀਡੀਆ ਰਾਹੀਂ ਪਤਾ ਲੱਗਾ ਹੈ ਕਿ ਭਗਵੰਤ ਮਾਨ ਦੇ OSD Rajbir ਘੁੰਮਣ ਨੇ ਮੈਨੂੰ ਮਾਨਹਾਨੀ ਦਾ ਨੋਟਿਸ ਭੇਜਿਆ, ਜੋ ਮੈਨੂੰ ਹਜੇ ਤੱਕ ਨਹੀਂ ਮਿਲਿਆ। ਇੱਕ ਵਾਰ ਜਦੋਂ ਮੈਨੂੰ ਫਰਜ਼ੀ ਨੋਟਿਸ ਮਿਲ ਜਾਂਦਾ ਹੈ, ਉਸਦੇ ਭ੍ਰਿਸ਼ਟ ਕੁਕਰਮਾਂ ਦਾ ਡੂੰਘਾ ਜਵਾਬ ਦੇਵਾਂਗਾ, ਜਿਸ ਬਾਰੇ ਮੈਨੂੰ ਪੁਖਤਾ ਜਾਣਕਾਰੀ ਹੈ। ਪਰ ਇਸ ਤੋਂ ਪਹਿਲਾਂ ਮੈਂ OSD Rajbir ਘੁੰਮਣ ਨੂੰ ਚੁਣੌਤੀ ਦਿੰਦਾ ਹਾਂ ਕਿ ਉਹ ਇਹ ਸਪਸ਼ਟ ਕਰੇ ਕਿ ਸੰਗਰੂਰ ਦੇ ਪਿੰਡ ਕਰਾਚੂ 'ਚ ਉਸਦੇ ਸ਼ਾਨਦਾਰ ਘਰ ਦਾ ਸੋਰਸ ਕੀ ਹੈ ਅਤੇ ਚਮਕੌਰ ਸਾਹਿਬ ਦੇ ਪਿੰਡ ਬਲਾਂ 'ਚ ਉਸਦੇ ਦੋਸਤ PCA member Birvinder ਦੇ ਘਰ 'ਚ ਖੜੀ 3 ਕਰੋੜ ਦੀ ਰੇਂਜ ਰੋਵਰ ਉਸਦੀ ਆਪਣੀ ਮਲਕੀਅਤ ਹੈ ਜਾਂ ਉਸਦੀ ਬੇਨਾਮੀ ਜਾਇਦਾਦ ਹੈ। ਤਾਂ ਇਹ ਠੋਕਵਾਂ ਜਵਾਬ ਸੁਖਪਾਲ ਸਿੰਘ ਖਹਿਰਾ ਵੱਲੋਂ OSD Rajbir ਘੁੰਮਣ ਨੂੰ ਦਿੱਤਾ ਗਿਆ ਤੇ ਸਾਫ਼ ਤੌਰ ਤੇ ਵੱਡੇ ਸਵਾਲ ਚੁੱਕੇ ਗਏ ਨੇ ਤੇ ਸਾਫ਼ ਤੌਰ ਤੇ ਸੁਖਪਾਲ ਸਿੰਘ ਖਹਿਰਾ ਨੇ ਰਾਜਬੀਰ ਘੁੰਮਣ ਨੂੰ ਜੋ ਇੱਕ ਚੈਲੰਜ ਦਿੱਤਾ ਹੈ, ਉਹਨਾਂ ਦੇ ਘਰ ਬਾਰੇ ਵੱਡੇ ਸਵਾਲ ਚੁੱਕੇ ਨੇ ਤੇ ਉਹਨਾਂ ਦੇ ਦੋਸਤ ਦੀ ਰੇਂਜ ਰੋਵਰ ਨੂੰ ਜੋ ਲੈ ਕੇ ਵੀ ਵੱਡੇ ਸਵਾਲ ਸੁਖਪਾਲ ਸਿੰਘ ਖਹਿਰਾ ਵੱਲੋਂ ਕੀਤੇ ਗਏ ਨੇ। ਦੱਸ ਦਈਏ ਕਿ ਅੱਜ ਭਗਵੰਤ ਦੇ OSD Rajbir ਘੁੰਮਣ ਵੱਲੋਂ ਸੁਖਪਾਲ ਸਿੰਘ ਖਹਿਰਾ ਨੂੰ ਮਾਨਹਾਨੀ ਦਾ ਇੱਕ Legal Notice ਭੇਜਿਆ ਗਿਆ ਸੀਗਾ। ਦਰਅਸਲ ਬੀਤੇ ਦਿਨੀ ਜੋ ਸੀਗਾ ਸੁਖਪਾਲ ਸਿੰਘ ਖਹਿਰਾ ਵੱਲੋਂ 144 ਜੋ ਭਗਵੰਤ ਸਰਕਾਰ ਵੱਲੋਂ ਪੰਜਾਬ ਪੁਲਿਸ ਲਈ ਟੋਇਟਾ ਹਿਲਕਸ ਗੱਡੀਆਂ ਜੋ ਸੀਗੀਆਂ ਬਿਨਾਂ ਡਿਸਕਾਊਂਟ ਤੋਂ ਖਰੀਦੀਆਂ ਗਈਆਂ, ਇਸ ਨੂੰ ਲੈ ਕੇ ਵੱਡਾ ਆਰੋਪ ਭਗਵੰਤ ਸਰਕਾਰ ਆਮ ਆਦਮੀ ਪਾਰਟੀ ਤੇ ਲਗਾਇਆ ਸੀਗਾ ਘੋਟਾਲੇ ਨੂੰ ਲੈ ਕੇ। ਤੇ ਇਸ ਨੂੰ ਲੈ ਹੀ ਅੱਜ ਰਾਜਬੀਰ ਵੱਲੋਂ ਜੋ ਸੀਗਾ ਮਾਨਹਾਨੀ ਦਾ ਕੇਸ ਜੋ ਸੀਗਾ ਸੁਖ, ਤੇ ਇਸ ਨੂੰ ਲੈ ਹੀ ਅੱਜ ਉਹ ਭਗਵੰਤ ਦੇ OSD Rajbir ਘੁੰਮਣ ਨੇ ਮਾਨਹਾਨੀ ਦਾ Legal Notice Sukhpal Singh Khaira ਨੂੰ ਭੇਜਿਆ ਤੇ ਉਸ ਦੇ ਕੁਝ ਸਮਾਂ ਬਾਅਦ ਹੀ ਸੁਖਪਾਲ ਸਿੰਘ ਖਹਿਰਾ ਨੇ ਵੀ ਆਪਣੇ ਸੋਸ਼ਲ ਮੀਡੀਆ ਤੇ ਰਾਜਬੀਰ ਘੁੰਮਣ ਦੀ ਦੋ ਵੀਡੀਓਜ਼ ਨੂੰ ਸਾਂਝੇ ਕਰਦੇ ਹੋਏ ਵੱਡੇ ਸਵਾਲ ਰਾਜਬੀਰ ਘੁੰਮਣ ਤੇ ਹੀ ਖੜੇ ਕਰ ਦਿੱਤੇ ਨੇ ਤੇ ਉਹਨਾਂ ਨੂੰ ਸਾਫ਼ ਤੌਰ ਤੇ ਸਿੱਧਾ ਚੈਲੰਜ ਹੁਣ ਸੁਖਪਾਲ ਸਿੰਘ ਖਹਿਰਾ ਨੇ ਦਿੱਤਾ ਹੈ। ਰਾਜਬੀਰ ਨੇ ਸੁਖਪਾਲ ਸਿੰਘ ਖਹਿਰਾ ਨੂੰ ਜਾਣਕਾਰੀ ਮੁਤਾਬਕ 72 ਘੰਟਿਆਂ ਦੀ ਜੋ ਹੈ ਸਮਾਂ ਦਿੱਤਾ ਹੈ ਕਿ ਸੋਮਵਾਰ ਤੱਕ ਜੋ ਹੈ ਉਹ ਲਿਖਤੀ ਚ ਮਾਫੀ ਮੰਗਣ, ਨਹੀਂ ਤਾਂ ਮੈਂ ਉਹਨਾਂ ਤੇ ਵੱਡੀ ਕਾਰਵਾਈ ਯਾਨੀ ਕਿ ਲੀਗਲ ਐਕਸ਼ਨ ਮੈਂ ਲਵਾਂਗਾ। ਤੇ ਉਸ ਤੋਂ ਬਾਅਦ ਹੁਣ ਸੁਖਪਾਲ ਸਿੰਘ ਖਹਿਰਾ ਵੱਲੋਂ ਵੀ OSD Rajbir ਘੁੰਮਣ ਨੂੰ ਠੋਕਵਾਂ ਜਵਾਬ ਦੇ ਦਿੱਤਾ ਗਿਆ ਤੇ ਸਾਫ਼ ਤੌਰ ਤੇ ਵੱਡਾ ਚੈਲੰਜ ਵੀ ਦਿੱਤਾ ਗਿਆ ਕਿ ਪਹਿਲੇ ਮੈਨੂੰ ਇਸ ਦਾ ਰਾਜਬੀਰ ਜਵਾਬ ਦੇਵੇ। ਤੇ ਆ ਵੀ ਸੁਖਪਾਲ ਸਿੰਘ ਖਹਿਰਾ ਵੱਲੋਂ ਕਿਹਾ ਗਿਆ ਕਿ ਹਜੇ ਤੱਕ ਮੈਨੂੰ ਨੋਟਿਸ ਨਹੀਂ ਮਿਲਿਆ। ਤੇ ਹੁਣ ਇਹ ਜੋ ਮੁੱਦਾ ਹੈ ਭਖ ਗਿਆ ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਇਸ ਮੁੱਦੇ ਤੇ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਆਖਿਰ ਸੁਖਪਾਲ ਸਿੰਘ ਖਹਿਰਾ ਵੱਲੋਂ ਹੋਰ ਕੀ ਵੱਡੇ ਖੁਲਾਸੇ ਕੀਤੇ ਜਾਂਦੇ ਨੇ ਤੇ ਰਾਜਬੀਰ ਵੱਲੋਂ ਵੀ ਸੁਖਪਾਲ ਸਿੰਘ ਖਹਿਰਾ ਖਿਲਾਫ ਕੋਈ ਐਕਸ਼ਨ ਲਿਆ ਜਾਂਦਾ ਹੈ ਜਾਂ ਨਹੀਂ। ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਇਸ ਮਾਮਲੇ ਤੇ ਹੋਰ ਕੀ ਕੁਝ ਹੁਣ ਹੋਵੇਗਾ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.